ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਵਾ ਜਿਹੜਾ, ਉਹ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਆ ਸਬਜ਼ੀਆਂ ਦਾ। ਇਟਲੀ ਦੇ ਵਿੱਚ ਘਰ ਦੀਆਂ ਜਿਹੜੀਆਂ ਹੀ ਸਬਜ਼ੀਆਂ ਗਰਮੀਆਂ ਦੀਆਂ ਲਗਾਈਆਂ ਹੋਈਆਂ ਵਾ, ਉਹਦਾ ਬਲੌਗ ਏ। ਪ੍ਰਭ ਵੀ ਸਾਈਕਲ ਤੇ ਜਾਣ ਡਿਆ ਵਾ ਸਬਜ਼ੀਆਂ ਵੱਲ। ਰਹਿਮਤ ਬਾਲਟੀ ਚੱਕੀ ਭੱਜੀ ਫਿਰਦੀ ਆ। ਇਹਨਾਂ ਨੂੰ ਬੱਚਿਆਂ ਨੂੰ ਬਹੁਤ ਚਾਅ ਰਹਿੰਦਾ ਵੀ ਸਬਜ਼ੀ ਵੱਲ ਅਸੀਂ ਜਾਈਏ, ਸਬਜ਼ੀ ਤੋੜ ਕੇ ਲੈ ਕੇ ਆਈਏ। ਜਦੋਂ ਵੀ ਜਾਈਦਾ, ਰਹਿਮਤ ਨੇ ਬਾਲਟੀ ਫੜਨੀ ਹੁੰਦੀ ਏ ਕਿ ਜਲਦੀ ਜਲਦੀ ਸਬਜ਼ੀ ਵੱਲ ਜਾਈਏ। ਇਹ ਵਾਲੀਆਂ ਵਾ ਸਾਡੀਆਂ ਗਰਮੀਆਂ ਦੀਆਂ ਸਬਜ਼ੀਆਂ। ਇਹ ਟਮਾਟਰਾਂ ਦੇ ਬੂਟੇ ਆ, ਇਹ ਪਿਛਲੀ ਵਾਰ ਦੇ ਜਿੱਦਾਂ ਬੀਜ ਡਿੱਗੇ ਸੀਗੇ, ਆਪੇ ਟਮਾਟਰ ਉੱਗ ਗਏ ਸੀਗੇ। ਤੇ ਇਹਦੇ ਵਿੱਚ ਜਿਹੜੀ ਆ ਮੂੰਗੀ ਫਸਟ ਟਾਈਮ ਟਰਾਈ ਕੀਤੀ ਸੀ, ਮੂੰਗੀ ਦੇ ਦਾਣੇ ਸੁੱਟੇ ਸੀ ਤੇ ਮੂੰਗੀ ਉੱਗੀ ਪਈ ਏ। ਤੇ ਨਾਲ ਹੀ ਇੱਥੇ ਬੇਲਾਂ ਲਾਈਆਂ ਹੋਈਆਂ ਵਾ ਘੀਏ ਦੀਆਂ, ਕੱਦੂ ਤੇ ਜਿਹਨਾਂ ਨੂੰ ਆਪਾਂ ਇੰਡੀਆ ਅੱਲਾਂ ਵੀ ਕਹਿ ਦਿੰਦੇ ਵਾ। ਤੇ ਇਹ ਹੈਗੀਆਂ ਅੱਲਾਂ ਦੀਆਂ ਵੇਲਾਂ ਤੇ ਛੋਟੀ ਛੋਟੀਆਂ ਜਿਹੜੀਆਂ ਅੱਲਾਂ ਵਾ ਉਹ ਲੱਗਣ ਡਈਆਂ ਵਾ, ਫੁੱਲ ਵੀ ਲੱਗਣ ਡੇ ਅੱਲਾਂ ਨੂੰ। ਬੇਲਾਂ ਤਾਂ ਚਲੋ ਹਲੇ ਛੋਟੀਆਂ ਹੀ ਆ। ਆਹ ਹਲਵੇ ਦੀਆਂ ਬੇਲਾਂ ਲਾਈਆਂ ਹੋਈਆਂ ਸੀਗੀਆਂ। ਭਿੰਡੀਆਂ ਜਿਹੜੀਆਂ ਬਿਲਕੁਲ ਹੀ ਹਲੇ ਛੋਟੀਆਂ ਛੋਟੀਆਂ ਵਾ, ਕਿਉਂਕਿ ਪਹਿਲਾਂ ਭਿੰਡੀਆਂ ਦੇ ਬੀਜ ਲਾਏ ਸੀਗੇ ਅਸੀਂ ਤੇ ਉਹ ਜਿਹੜੇ ਆ ਮੀਂਹ ਪੈ ਗਿਆ ਸੀਗਾ ਤੇ ਤਾਂ ਕਰਕੇ ਹੋਏ ਨਹੀਂ ਸੀਗੇ। ਫਿਰ ਸਾਨੂੰ ਜਿਹੜੀਆਂ ਵਾ ਭਿੰਡੀਆਂ ਵਾ ਉਹ ਦੁਬਾਰਾ ਲਾਉਣੀਆਂ ਪਈਆਂ ਸੀਗੀਆਂ। ਆਹ ਟਮਾਟਰਾਂ ਦੇ ਬੂਟੇ ਆ, ਉਹ ਜਿਹੜੀਆਂ ਹਲਵੇ ਦੀਆਂ ਵੇਲਾਂ ਏ ਤੇ ਨਾਲ ਹੀ ਕਾਲੀਆਂ ਤੋਰੀ ਦੀ ਵੇਲ ਸੀ ਇੱਕ। ਤੇ ਵਿੱਚ ਭਿੰਡੀਆਂ ਦੇ ਥੋੜ੍ਹੇ ਜਿਹੇ ਪਹਿਲੇ ਜਿਹੜੇ ਉੱਗੇ ਸੀ ਥੋੜ੍ਹੇ ਜਿਹੇ ਬੂਟੇ ਉਹ ਵੱਡੇ ਆ, ਬਾਕੀ ਜਿਹੜੇ ਬਾਅਦ ਚ ਲਾਏ ਸੀ ਉਹ ਛੋਟੇ ਛੋਟੇ ਜਿਹੇ ਆ ਹੱਲੇ। ਆਹ ਕਾਲੀ ਤੋਰੀਆਂ ਦੀ ਵੇਲ ਇੱਕ, ਇਹ ਵੀ ਹਲੇ ਛੋਟੀ ਜਿਹੀ ਆ। ਆਹ ਅਸੀਂ ਲਾਏ ਸੀਗੇ ਕਰੇਲੇ, ਕਰੇਲਿਆਂ ਦੀਆਂ ਵੇਲਾਂ ਨੂੰ ਫੁੱਲ ਲੱਗਣ ਡਏ ਆ। ਇਹ ਕਰੇਲਿਆਂ ਦੀਆਂ ਵੇਲਾਂ ਵਾ ਸਾਡੀਆਂ ਤਾਰਾਂ ਦੇ ਉੱਤੇ ਚੜੀਆਂ ਹੋਈਆਂ ਵਾ। ਨਾਲ ਇੱਧਰ ਬੈਕ ਸਾਈਡ ਤੇ ਘੋੜੇ ਘੂੜੇ ਫਿਰਨ ਡਏ ਆ ਸਬਜ਼ੀ ਦੇ। ਪਾਈਪ ਰੱਖਿਆ ਹੋਇਆ ਪਾਣੀ ਪਾਉਣ ਦੇ ਲਈ, ਨਾਲ ਦੀ ਨਾਲ ਪਾਣੀ ਪਈ ਜਾਣ ਡਿਆ। ਬੈਂਗਣਾਂ ਦੇ ਬੂਟੇ ਆ, ਬੈਂਗਣ ਬਹੁਤ ਇਸ ਵਾਰੀ ਲਾ ਛੱਡੇ ਅਸੀਂ ਲਿਆ ਕੇ, ਤਿੰਨ ਚਾਰ ਤਰ੍ਹਾਂ ਦੇ ਬੈਂਗਣ ਹੀ ਕਰ ਲਏ ਐਤਕੀ। ਆ ਖੀਰੇ ਦੀਆਂ ਵੇਲਾਂ ਵਾ, ਛੋਟੇ ਛੋਟੇ ਖੀਰੇ ਲੱਗੇ ਹੋਏ ਆ। ਇਹ ਵੀ ਤਾਰਾਂ ਦੇ ਉੱਤੇ ਐਨ ਚੜ੍ਹ ਗਏ ਆ ਖੀਰੇ ਤੇ ਕਾਫੀ ਵੇਲਾਂ ਜਿਹੜੀਆਂ ਵਾ ਹੋ ਗਈਆਂ ਵਾ ਤੇ ਖੀਰੇ ਵੀ ਜਿਹੜੇ ਉਹ ਲੱਗਣ ਡਏ ਆ। ਤਿੰਨ ਚਾਰ ਕੁ ਤਾਂ ਅਸੀਂ ਤੋੜ ਵੀ ਲਏ ਸੀਗੇ ਪਹਿਲਾਂ ਹੀ ਤੇ ਬਟ ਨਾਲ ਦੀ ਨਾਲ ਫਿਰ ਲੱਗੀ ਜਾਣ ਡਏ ਆ ਖੀਰੇ। ਇੱਥੇ ਪ੍ਰਭ ਵੀਰ ਆ ਗਿਆ ਸੀਗਾ ਤੇ ਪ੍ਰਭ ਤੇ ਜਿਹੜੇ ਰਹਿਮਤ ਆ ਉਹ ਸਬਜ਼ੀ ਨੂੰ ਪਾਣੀ ਲਾਉਣ ਡਏ ਸੀਗੇ। ਛੋਟੇ ਛੋਟੀਆਂ ਸ਼ਿਮਲਾ ਮਿਰਚਾਂ ਦੇ ਬੂਟੇ ਆ ਤੇ ਇੱਕ ਇੱਕ ਮਿਰਚ ਲੱਗੀ ਹੋਈ ਸ਼ਿਮਲਾ ਇਹਨਾਂ ਨੂੰ। ਰਹਿਮਤ ਵਾ ਪੈਪ ਫੜ ਕੇ ਬੈਠੀ ਹੋਈ ਆ ਤੇ ਪੈਪ ਦੇ ਨਾਲ ਪਾਣੀ ਲਾਉਣ ਡਈ ਆ। ਰਹਿਮਤ ਜਿਹੜੀ ਉਹ ਪਾਈਪ ਨਹੀਂ ਛੱਡਦੀ ਹੈਗੀ, ਜਦੋਂ ਵੀ ਸਬਜ਼ੀ ਵੱਲ ਆਉਂਦੀ ਆ ਨਾ ਪਾਈਪ ਨਹੀਂ ਛੱਡਦੀ ਹੈਗੀ, ਬਸ ਇਹਨੇ ਪਾਈਪ ਫੜ ਕੇ ਬੈਠੀ ਰਹਿਣਾ ਹੁੰਦਾ ਵਾ। ਪ੍ਰੈਸ਼ਰ ਦੇ ਨਾਲ ਪਾਣੀ ਕਰ ਛੱਡਦੀ ਆ ਸਾਈਡਾਂ 'ਤੇ ਤੇ ਉਹ ਬੂਟਿਆਂ ਦੇ ਉੱਤੇ ਪਾ ਛੱਡਦੀ, ਫਿਰ ਬੂਟੇ ਖਰਾਬ ਹੋ ਜਾਂਦੇ। ਉਹਨੂੰ ਕਹੀਦਾ ਪੈਪ ਛੱਡ ਦੇ, ਉਹ ਬਿਲਕੁਲ ਵੀ ਨਹੀਂ ਛੱਡਦੀ ਹੈਗੀ ਪਾਈਪ ਨੂੰ, ਬਸ ਐਵੇਂ ਹੀ ਇੰਜੋਏ ਕਰਦੀ ਰਹਿੰਦੀ ਆਪਣਾ ਪਾਣੀ ਦੇ ਨਾਲ। ਉਹ ਪ੍ਰਭ ਵੀਰ ਖੇਡਣ ਡਿਆ ਵਾ, ਉਹ ਆਪਣੀ ਮਸਤੀ ਵਿੱਚ ਲੱਗਾ ਰਹਿੰਦਾ ਤੇ ਉਹਨੇ ਪਾਈਪ ਨਹੀਂ ਛੱਡਣਾ ਹੁੰਦਾ ਹੈਗਾ। ਦੋਵੇਂ ਜਾਣੇ ਲੱਗੇ ਹੋਏ ਆਪਸ ਵਿੱਚ।
ਇਹਨੂੰ ਬਹੁਤ ਸ਼ੌਂਕ ਰਹਿੰਦਾ ਵਾ ਰਹਿਮਤ ਨੂੰ ਵੀ ਸਬਜ਼ੀ ਵੱਲ ਚੱਲੀਏ, ਬਸ ਜਦੋਂ ਨਾਮ ਲੈ ਦਈਏ ਸਬਜ਼ੀ ਵੱਲ ਜਾਣ ਲਈ ਤੇ ਇਹ ਉਸੇ ਟਾਈਮ ਰੈਡੀ ਰਹਿੰਦੀ, ਬਸ ਚੱਲੀਏ ਤੇ ਮੈਂ ਪਾਈਪ ਨਾਲ ਪੰਗੇ ਲਵਾਂ ਪਾਣੀ ਦੇ ਨਾਲ। ਬਸ ਆਪਣੀ ਮਸਤੀ ਵਿੱਚ ਖੇਡਦੀ ਰਹਿੰਦੀ ਹੈ ਪਾਈਪ ਦੇ ਨਾਲ ਤੇ ਪਾਣੀ ਨੂੰ ਸਾਈਡਾਂ ਤੇ ਕਰ ਛੱਡਦੀ ਆ ਤੇ ਸਬਜ਼ੀ ਨੂੰ ਨਹੀਂ ਪੈਣ ਦੇਣ ਦੀ। ਆਹ ਟਮਾਟਰ ਅਸੀਂ ਜਿਹੜੇ ਲਿਆਏ ਸੀਗੇ, ਬੂਟੇ ਲਿਆ ਕੇ ਲਾਏ ਸੀਗੇ, ਇਹਨਾਂ ਨੂੰ ਟਮਾਟਰ ਜਿਹੜੇ ਆ ਕਾਫੀ ਲੱਗੇ ਹੋਏ ਆ। ਤੇ ਉਹ ਜਿਹੜੇ ਪਹਿਲੇ ਬੂਟੇ ਸੀ ਉਹ ਪਿਛਲੇ ਸਾਲ ਦੇ ਬੀਜ ਬੂ ਡਿੱਗੇ ਸੀਗੇ ਤੇ ਉਹਨਾਂ ਦੇ ਲੱਗੇ ਹੋਏ ਸੀਗੇ। ਇਹ ਜਿਹੜੇ ਹਲੇ ਗ੍ਰੀਨ ਹੀ ਆ, ਹਲੇ ਰੈੱਡ ਹੋਏ ਨਹੀਂ ਹੈਗੇ ਟਮਾਟਰ, ਹੌਲੀ ਹੌਲੀ ਹੋਣਗੇ। ਟਮਾਟਰਾਂ ਦੇ ਜਿਹੜੇ ਬੂਟੇ ਆ ਟਮਾਟਰਾਂ ਦੇ, ਉਹ ਐਨ ਭਰੇ ਪਏ ਆ। ਆ ਬੈਂਗਣ ਮੇਂਗਣ ਲਾਏ ਹੋਏ ਆ ਸਾਰੇ। ਸ਼ਿਮਲਾ ਮਿਰਚ ਆ, ਜਿੱਦਾਂ ਆਪਣੇ ਇੰਡੀਆ ਦੇ ਵਿੱਚ ਆਪਾਂ ਕਹਿ ਦਿੰਦੇ ਆ ਚੱਪਣ ਕੱਦੂ ਆ, ਤੇ ਇੱਦਾਂ ਸਾਡੇ ਇੱਥੇ ਜ਼ੁਕੀਨੀਆਂ ਦੇ ਬੂਟੇ ਹੁੰਦੇ ਆ। ਇਹਨਾਂ ਦੀ ਸਬਜ਼ੀ ਜਿਹੜੀ ਆ ਜ਼ੁਕੀਨੀਆਂ ਦੀ ਚੱਪਣ ਕੱਦੂਆਂ ਵਾਂਗ ਬਣਦੀ ਆ। ਕਾਫੀ ਵਾਰ ਵੈਸੇ ਜ਼ੁਕੀਨੀਆਂ ਤੋੜ ਵੀ ਲਈਆਂ ਵਾ, ਫਿਲਹਾਲ ਫਿਰ ਲੱਗੀਆਂ ਵਾ, ਦੂਜੇ ਤੀਜੇ ਦਿਨ ਲੱਥ ਜਾਂਦੀਆਂ ਵਾ। ਵਾਹਵਾ ਬੂਟੇ ਇਹਨਾਂ ਦੇ ਵੀ ਲਾਏ ਹੋਏ ਆ। ਬਹੁਤ ਸੋਹਣੀ ਸਬਜ਼ੀ ਲੱਥਦੀ ਤੇ ਬਹੁਤ ਵਧੀਆ ਬਣਦੀ ਹੈ ਜ਼ੁਕੀਨੀਆਂ ਦੀ ਸਬਜ਼ੀ। ਆਪਣੀ ਜਿਹੜੀ ਘਰ ਦੀ ਆਪਾਂ ਸਬਜ਼ੀ ਲਾਉਂਦੇ ਉਹਦੇ ਵਰਗੀ ਮੌਜ ਨਹੀਂ ਹੈਗੀ, ਜਦੋਂ ਮਰਜ਼ੀ ਤੋੜ ਲਓ ਤੇ ਬਣਾ ਲਓ। ਫਿਲਹਾਲ ਤਾਂ ਹਾਲੇ ਖੀਰੇ ਤੇ ਜ਼ੁਕੀਨੀਆਂ ਲਿੱਥਦੇ ਆ, ਬਾਕੀ ਜਿਹੜੀਆਂ ਵਾ ਜਿੱਦਾਂ ਸਬਜ਼ੀਆਂ ਹਾਲੇ ਬੂਟੇ ਛੋਟੇ ਆ, ਕਿਉਂਕਿ ਮੀਂਹ ਪੈਂਦੇ ਰਹੇ ਸੀਗੇ। ਵੈਦਰ ਦੇ ਹਿਸਾਬ ਦੇ ਨਾਲ ਸਬਜ਼ੀ ਇੱਥੇ ਲੇਟ ਹੁੰਦੀ ਇੰਡੀਆ ਦੇ ਨਾਲੋਂ। ਤੇ ਬਤਾਊਂ ਵੀ ਛੋਟੇ ਛੋਟੇ ਜਿਹੇ ਲੱਗਣ ਡਏ ਆ ਫੁੱਲ, ਤੇ ਕਰੇਲਿਆਂ ਨੂੰ ਵੀ ਫੁੱਲ ਲੱਗੇ ਹੋਏ ਆ। ਦੇਖੋ ਕਦੋਂ ਸਟਾਰਟ ਹੁੰਦੇ ਆ ਕਰੇਲੇ ਲੱਥਣੇ। ਘੀਏ ਜਿਹੜੇ ਆ ਉਹ ਨਿੱਕੇ ਨਿੱਕੇ ਜਿਹੇ ਲੱਗਣ ਲੱਗ ਗਏ ਆ, ਉਹ ਵੀ ਹੌਲੀ ਹੌਲੀ ਲੱਥਣ ਲੱਗ ਜਾਵਣਗੇ। ਪਹਿਲਾਂ ਤਾਂ ਸਭ ਤੋਂ ਪਹਿਲਾਂ ਇੱਥੇ ਜ਼ੁਕੀਨੀਆਂ ਹੀ ਹੁੰਦੀਆਂ ਵਾ ਤੋੜਨ ਵਾਲੀਆਂ। ਇੱਥੇ ਨਾ ਕਿਤੇ ਬੀ ਡਿੱਗਿਆ ਹੋਇਆ ਸੀ, ਜਿਹੜੀ ਪਹਿਲਾਂ ਕਿਤੇ ਸਿਆਲ 'ਚ ਲਾਈ ਸੀਗੀ ਪਾਲਕ, ਤੇ ਉਹ ਪਾਲਕ ਦਾ ਇੱਕ ਬੂਟਾ ਹੋਇਆ, ਬਟ ਮੈਂ ਹਲੇ ਤੋੜਿਆ ਨਹੀਂ ਹੈਗਾ। ਬਹੁਤ ਸੋਹਣੀ ਲੱਗਣ ਡਈ ਆ। ਆਹ ਪ੍ਰਭ ਲੈ ਕੇ ਡੰਡਾ ਲੱਗਾ ਹੋਇਆ ਸੀਗਾ ਤੇ ਪਾਲਕ ਦਾ ਬੂਟਾ ਜਿਹੜਾ ਬਹੁਤ ਸੋਹਣਾ ਹੋਇਆ ਪਿਆ। ਇਹ ਵਾਲੇ ਸੀਗੇ ਕੌੜੀਆਂ ਮਿਰਚਾਂ ਦੇ ਬੂਟੇ, ਤੇ ਪਰ ਇਹਨਾਂ ਨੂੰ ਵੀ ਹਲੇ ਫੁੱਲ ਹੀ ਲੱਗਣ ਡਿਆ। ਕੌੜੀਆਂ ਕੌੜੀਆਂ ਜਿਹੜੀਆਂ ਮਿਰਚਾਂ ਵਾ ਬਿਲਕੁਲ ਨਹੀਂ ਹਲੇ ਲੱਗੀਆਂ ਹੈਗੀਆਂ। ਇਹ ਅਸੀਂ ਫਸਟ ਟਾਈਮ ਇਹ ਵੀ ਟਰਾਈ ਕੀਤੇ ਸੀਗੇ, ਬਲੈਕ ਚਣੇ ਜਿਹੜੇ ਆ ਉਹ ਸੁੱਟੇ ਸੀਗੇ ਤੇ ਫਿਲਹਾਲ ਇਹ ਲੱਗਣ ਡਏ ਆ। ਬਾਕੀ ਦੇਖੋ ਜਦੋਂ ਹੋਣਗੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਕਿ ਕਿੰਨੇ ਕੁ ਹੁੰਦੇ ਆ। ਤੇ ਹਾਲੇ ਫਸਟ ਟਾਈਮ ਜਿਵੇਂ ਟਰਾਈ ਕੀਤੇ ਆ। ਆਪ ਪੂਤਨਾ ਵਗੈਰਾ ਸੀਗਾ ਤੇ ਫਲੀਆਂ ਲਾਈਆਂ ਹੋਈਆਂ ਸੀ, ਉਹਨਾਂ ਦੇ ਤਾਂ ਪੱਤੇ ਖਰਾਬ ਹੀ ਹੋ ਗਏ ਸਾਰੇ ਪੂਤਨੇ ਦੇ ਨਾਲ ਹੀ। ਤੇ ਆ ਰਾਜਮਾ ਥੋੜ੍ਹੇ ਜਿਹੇ ਰਾਜਮਾ ਲਾਏ ਸੀਗੇ, ਇਹਨਾਂ ਨੂੰ ਵੀ ਫਲੀਆਂ ਜਿੱਦਾਂ ਪਈਆਂ ਹੋਈਆਂ ਵਾ ਵਿੱਚ ਵਿੱਚ। ਤੇ ਬਾਕੀ ਦੇਖੋ ਇਹ ਘਾਹ ਜਿਹੜਾ ਵਾ ਬਹੁਤ ਹੋ ਗਿਆ ਸੀਗਾ, ਤੇ ਆ ਪੂਤਨਾ ਵਾ ਤੇ ਆ ਬਲੈਕ ਚਣੇ ਆ। ਘਾਹ ਪੱਟੀ ਦਾ ਵੀ ਬਹੁਤ ਆ, ਬਟ ਸਬਜ਼ੀ ਵਿੱਚ ਤਾਂ ਚਲੋ ਇੰਨਾ ਨਹੀਂ ਹੈਗਾ, ਤੇ ਸਾਈਡਾਂ ਤੇ ਹੈਗਾ ਵਾ। ਉਹ ਵੀ ਹੁਣ ਬਸ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਵਾ ਤੇ ਹੁਣ ਬਸ ਸਬਜ਼ੀ ਦੀ ਸਫਾਈ ਵੱਲ ਹੀ ਹੋਣਾ ਵਾ, ਕਿਉਂਕਿ ਫਿਰ ਪ੍ਰਭ ਸਕੂਲ ਚਲ ਜਾਂਦਾ ਸੀਗਾ ਤੇ ਥੋੜ੍ਹਾ ਔਖਾ ਹੋ ਜਾਂਦਾ ਸੀਗਾ। ਹੁਣ ਮੈਂ ਤੇ ਪ੍ਰਭ ਜਾ ਕੇ ਸਬਜ਼ੀ ਦੀ ਸਫਾਈ ਕਰਿਆ ਕਰਾਂਗੇ। ਉਹ ਪ੍ਰਭ ਲੱਗਾ ਹੋਇਆ ਸੀ ਸਬਜ਼ੀ ਦੇ ਵਿੱਚ, ਰਹਿਮਤ ਤੇ ਰਹਿਮਤ ਦੇ ਪਾਪਾ ਜਿਹੜੇ ਆ ਉਹ ਸਬਜ਼ੀ ਤੋੜਨ ਡਏ ਸੀਗੇ। ਰਹਿਮਤ ਛੱਡਦੀ ਨਹੀਂ ਹੈਗੀ, ਛੋਟੇ ਛੋਟੇ ਖੀਰੇ ਹੁੰਦੇ ਤੇ ਉਹ ਵੀ ਤੋੜ ਲੈਂਦੀ ਆ।
ਤੇ ਨਾਲ ਹੀ ਇਹਨੂੰ ਹੁੰਦਾ ਕਿ ਮੈਂ ਤੋੜ ਕੇ ਤੇ ਖਾ ਲਵਾਂ, ਕਿਉਂਕਿ ਉਹ ਜਿਹੜੇ ਖੀਰੇ ਕੂਲੇ ਕੂਲੇ ਜਿਹੇ ਬਹੁਤ ਸਵਾਦ ਲੱਗਦੇ, ਤਾਂ ਕਰਕੇ ਇਹ ਨਾਲ ਦੀ ਨਾਲ ਤੋੜ ਲੈਂਦੀ ਆ। ਤੇ ਸਾਡੀ ਸਬਜ਼ੀ ਦੀ ਸਾਈਡ ਤੇ ਜਿਹੜਾ ਆਸੇ-ਪਾਸੇ ਦਾ ਇਵੇਂ ਦਾ ਏਰੀਆ ਵਾ, ਯਾਨੀ ਕਿ ਇਹ ਹੈਗੀਆਂ ਵਾ ਸਾਡੀਆਂ ਸਾਰੀਆਂ ਜਿਹੜੀਆਂ ਵਾ ਗਰਮੀ ਦੀਆਂ ਸਬਜ਼ੀਆਂ, ਕਾਫੀ ਵੈਰਾਈਟੀਆਂ ਜਿਹੜੀਆਂ ਵਾ ਉਹ ਲਾਈਆਂ ਹੋਈਆਂ ਵਾ ਅਸੀਂ। ਤੇ ਚਲੋ ਬਾਕੀ ਹੌਲੀ ਹੌਲੀ ਲੱਗਣ ਲੱਗ ਜਾਣਗੀਆਂ, ਕਿਉਂਕਿ ਇੰਡੀਆ ਤੇ ਇੱਥੇ ਦੇ ਵੈਦਰ ਦੇ ਵਿੱਚ ਵੀ ਕਾਫੀ ਚੇਂਜ ਆ, ਤਾਂ ਕਰਕੇ। ਤੇ ਹੁਣ ਲੱਗਣ ਲੱਗ ਗਿਆ ਫੁੱਲ ਵਗੈਰਾ ਤੇ ਸਟਾਰਟਿੰਗ ਹੋ ਗਈ ਆ, ਯਾਨੀ ਕਿ ਹੌਲੀ ਹੌਲੀ ਚਲੋ ਲੱਥਣ ਲੱਗ ਜਾਣਗੀਆਂ। ਬਾਕੀ ਇਹ ਆ ਵੀ ਜਿਹੜੀ ਘਰ ਦੀ ਸਬਜ਼ੀ ਆ ਉਹਦੇ ਵਰਗੀ ਮੌਜ ਨਹੀਂ ਹੈਗੀ। ਇਹਨਾਂ ਨੂੰ ਕੋਈ ਵੀ ਖਾਦ ਸਪਰੇਅ ਆਪਾਂ ਨਹੀਂ ਪਾਈ ਦੀ ਹੈਗੀ। ਆਪਾਂ ਲਿਆਈ ਦੀਆਂ ਬਾਜ਼ਾਰਾਂ ਦੇ ਵਿੱਚੋਂ, ਬਹੁਤ ਪਤਾ ਹੀ ਹੈ ਸਭ ਨੂੰ, ਦਵਾਈਆਂ ਪਾਈਆਂ ਹੁੰਦੀਆਂ ਵਾ, ਨਹੀਂ ਸਹੀ ਹੁੰਦੀਆਂ ਹੈਗੀਆਂ ਸਬਜ਼ੀਆਂ। ਇਸ ਕਰਕੇ ਘਰ ਦੀ ਸਬਜ਼ੀ ਦੀ ਮੌਜ ਹੈ, ਜਦੋਂ ਮਰਜ਼ੀ ਤੋੜ ਕੇ ਤੇ ਬਣਾ ਲਈਦੀ ਆ ਤੇ ਬਹੁਤ ਵਧੀਆ ਸਬਜ਼ੀ ਘਰ ਦੀ ਜਿਹੜੀ ਆ ਉਹ ਬਣਦੀ ਏ। ਪੰਜ ਛੇ ਸਾਲ ਹੀ ਹੋ ਗਏ ਸਾਨੂੰ ਤਕਰੀਬਨ ਸਬਜ਼ੀ ਲਾਉਂਦਿਆਂ ਨੂੰ, ਬਸ ਅਸੀਂ ਘਰ ਦੀ ਹੋਈ ਸਬਜ਼ੀ ਜ਼ਿਆਦਾਤਰ ਖਾਈਦੀ ਆ। ਤੇ ਇਹ ਆ ਵੀ ਅੱਜ ਤੱਕ ਵੀ ਦਵਾਈ ਨਹੀਂ ਪਾਈ ਹੈਗੀ, ਬਿਲਕੁਲ ਵੀ ਸਪਰੇਅ ਨਹੀਂ ਕੀਤੀ ਹੈਗੀ ਤੇ ਸਬਜ਼ੀ ਜਿਹੜੀ ਆ ਉਹ ਬਹੁਤ ਵਧੀਆ ਲਿੱਥਦੀ ਏ। ਜਿੱਦਾਂ ਆਪਣੇ ਇੰਡੀਆ ਵਗੈਰਾ ਸੁੰਡੀਆਂ ਪੈ ਜਾਂਦੀਆਂ ਵਾ ਨਾ, ਇੱਥੇ ਐਵੇਂ ਦੀ ਕੋਈ ਚੀਜ਼ ਨਹੀਂ ਹੈਗੀ। ਤੇ ਛੋਟੇ ਛੋਟੇ ਜਿਹੇ ਹਾਲੇ ਖੀਰੇ ਤੁਰਨ ਡੇ ਆ, ਰਹਿਮਤ ਨੇ ਦੇਖੇ ਨਹੀਂ ਗਏ ਖੀਰੇ, ਨਹੀਂ ਤਾਂ ਉਹਨੇ ਛੱਡਣਾ ਨਹੀਂ ਸੀਗਾ। ਆਪ ਰਹਿਮਤ ਤੇ ਪ੍ਰਭ ਨੇ ਪਾਣੀ ਲਾਤਾ ਵਾ, ਇਹਦੇ ਵਿੱਚੋਂ ਜਿਹੜਾ ਘਾਹ ਸੀ ਮਾੜਾ ਮੋਟਾ ਉਹ ਪੁੱਟ ਦਿੱਤਾ ਵਾ। ਬਾਕੀ ਹੌਲੀ ਹੌਲੀ ਜਿਵੇਂ ਜਿਵੇਂ ਪਾਣੀ ਲਾਈ ਜਾਵਾਂਗੇ, ਨਾਲ ਦੀ ਨਾਲ ਫਿਰ ਘਾਹ ਪੁੱਟ ਦੇਈਦਾ ਵਾ ਸਬਜ਼ੀ ਦੇ ਵਿੱਚ। ਬਸ ਇਹ ਸੀਗਾ ਅੱਜ ਦਾ ਸਾਡਾ ਬਲੌਗ। ਇਹ ਵਾਲੀਆਂ ਸੀ ਸਾਡੀਆਂ ਸਾਰੀਆਂ ਜਿਹੜੀਆਂ ਵਾ ਅਸੀਂ ਸਬਜ਼ੀਆਂ ਲਾਈਆਂ ਹੋਈਆਂ ਗਰਮੀ ਦੀਆਂ। I hope ਤੁਹਾਨੂੰ ਜੇ ਸਾਡਾ ਅੱਜ ਦਾ ਇਹ ਬਲੌਗ ਵਧੀਆ ਲੱਗਾ ਹੋਵੇ ਤੇ ਪਲੀਜ਼, ਆਹ ਸਾਡੇ ਜਿਹੜੇ ਆ ਤਰ੍ਹਾਂ ਦੇ ਬੂਟੇ ਸੀਗੇ, ਇਹ ਵੀ ਲੇਟ ਹੋ ਗਏ ਸੀਗੇ, ਬਿਲਕੁਲ ਹੀ ਛੋਟੇ ਛੋਟੇ ਆ ਹਾਲੇ। ਤੇ ਜੇ ਤੁਹਾਨੂੰ ਸਾਡਾ ਜਿਹੜਾ ਵਾ ਬਲੌਗ ਉਹ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Thank you.